ਸਤਿ ਸ਼੍ਰੀ ਅਕਾਲ ਦੋਸਤੋ। ਜ਼ਿੰਦਗੀ ਦੇ ਅਹਿਮ ਰੰਗਾਂ ਵਿੱਚੋਂ ਕੁਦਰਤ ਦੇ ਰੰਗ ਵੀ ਇਸ ਧਰਤੀ ਉੱਤੇ ਦੇਖਣ ਨੂੰ ਮਿਲਦੇ ਨੇ, ਜਿਨ੍ਹਾਂ ਦੇ ਨਾਲ ਆਨੰਦ ਮਾਣਿਆ ਜਾ ਸਕਦਾ ਹੈ। ਪਰ ਜੇ ਮਨੁੱਖ ਸਮਝੇ ਕਿ ਉਸ ਦੇ ਸਿਵਾ ਇੱਥੇ ਹੋਰ ਦਾ ਰਹਿਣਾ ਨਾਮੁਮਕਿਨ ਹੈ, ਤਾਂ ਇਹ ਕੁਦਰਤ ਨਾਲ ਖਿਲਵਾੜ ਹੈ। ਜਿਸ ਤਰ੍ਹਾਂ ਮਨੁੱਖ ਧਰਤੀ ਤੇ ਆਇਆ, ਉਸੇ ਤਰ੍ਹਾਂ ਜੀਵ ਜੰਤੂ, ਬਨਸਪਤੀ ਸਭ ਇੱਥੇ ਆਏ ਨੇ। ਇਸੇ ਲਈ ਉਹਨਾਂ ਦਾ ਵੀ ਪੂਰਾ ਹੱਕ ਹੈ ਕਿ ਉਹ ਵੀ ਆਪਣੇ ਰੰਗਾਂ ਦਾ ਆਨੰਦ ਮਾਣਨ। ਇਸੇ ਰੰਗਾਂ ਵਿੱਚ ਲੁਕੀ ਹੋਈ ਰਚਨਾ ਬਾਰੇ ਸੁਣਦੇ ਹਾਂ। ਰੁੱਖਾਂ ਉੱਤੇ ਆਰਾ ਲਾ ਕੇ ਦਿਨੋਂ ਦਿਨ ਨੇ ਕੱਟੀ ਜਾਂਦੇ, ਇਹਨਾਂ ਉੱਤੇ ਬੈਠੇ ਪੰਛੀ ਪਤਾ ਨਹੀਂ ਕਿੱਧਰ ਨੱਸੀ ਜਾਂਦੇ। ਰੁੱਖਾਂ ਉੱਤੇ ਆਰਾ ਲਾ ਕੇ ਦਿਨੋਂ ਦਿਨ ਨੇ ਕੱਟੀ ਜਾਂਦੇ, ਇਹਨਾਂ ਉੱਤੇ ਬੈਠੇ ਪੰਛੀ ਪਤਾ ਨਹੀਂ ਕਿੱਧਰ ਨੱਸੀ ਜਾਂਦੇ। ਨਾ ਤਾਂ ਕੋਈ ਆਲ੍ਹਣਾ ਦਿਖਦਾ, ਨਾ ਤਰਿੰਜਣਾ ਸੰਗ। ਕੁਦਰਤ ਵਿਖਾਵੇ ਰੰਗ ਦੋਸਤਾ, ਕੁਦਰਤ ਦੇ ਨੇ ਰੰਗ। ਕੁਦਰਤ ਦਿਖਾਵੇ ਰੰਗ ਦੋਸਤਾ, ਕੁਦਰਤ ਦੇ ਨੇ ਰੰਗ। ਫਸਲਾਂ ਦੇ ਵਿੱਚ ਕੀ ਕੁਝ ਪਾਉਂਦੇ, ਕੀਟ ਪਤੰਗਿਆਂ ਮਾਰੀ ਜਾਂਦੇ। ਘੁੱਟ ਸਬਰ ਦਾ ਭਰ ਕੇ ਦੇਖੋ, ਪਹਿਲਾਂ ਵੀ ਸੀ ਟਾਈਮ ਲੰਘਾਉਂਦੇ। ਫਸਲਾਂ ਦੇ ਵਿੱਚ ਕੀ ਕੁਝ ਪਾਉਂਦੇ, ਕੀਟ ਪਤੰਗਿਆਂ ਮਾਰੀ ਜਾਂਦੇ। ਘੁੱਟ ਸਬਰ ਦਾ ਭਰ ਕੇ ਦੇਖੋ, ਪਹਿਲਾਂ ਵੀ ਸੀ ਟਾਈਮ ਲੰਘਾਉਂਦੇ। ਜਿੰਨਾ ਆਪਾਂ ਪੈਸਾ ਕਮਾਇਆ, ਓਨਾ ਹੀ ਕਰਦਾ ਤੰਗ। ਕੁਦਰਤ ਦਿਖਾਵੇ ਰੰਗ ਦੋਸਤਾ, ਕੁਦਰਤ ਦੇ ਨੇ ਰੰਗ। ਕੁਦਰਤ ਦਿਖਾਵੇ ਰੰਗ ਦੋਸਤਾ, ਕੁਦਰਤ ਦੇ ਨੇ ਰੰਗ। ਲੋੜ ਮੁਤਾਬਕ ਕੋਈ ਨਾ ਵਰਤੇ, ਪਾਣੀ ਹਰ ਦਿਨ ਘਟਦਾ ਜਾਂਦਾ। ਰਾਜਸਥਾਨ ਨੂੰ ਪੁੱਛ ਕੇ ਦੇਖੋ, ਬਿਨ ਪਾਣੀ ਦੇ ਕੀ ਕੁਝ ਬਣਦਾ। ਲੋੜ ਮੁਤਾਬਕ ਕੋਈ ਨਾ ਵਰਤੇ, ਪਾਣੀ ਦਿਨ ਦਿਨ ਘਟਦਾ ਜਾਂਦਾ। ਰਾਜਸਥਾਨ ਨੂੰ ਪੁੱਛ ਕੇ ਦੇਖੋ, ਬਿਨ ਪਾਣੀ ਦੇ ਕੀ ਕੁਝ ਬਣਦਾ। ਹੁਣ ਤਾਂ ਸਾਨੂੰ ਬੋਤਲ ਹੀ ਮਿਲਦਾ, ਪੰਪਾਂ ਦੀ ਹੋਊ ਮੰਗ। ਕੁਦਰਤ ਦਿਖਾਵੇ ਰੰਗ ਦੋਸਤਾ, ਕੁਦਰਤ ਦੇ ਨੇ ਰੰਗ। ਕੁਦਰਤ ਦਿਖਾਵੇ ਰੰਗ ਦੋਸਤਾ, ਕੁਦਰਤ ਦੇ ਨੇ ਰੰਗ। ਕੁਦਰਤ ਨਾਲ ਖਿਲਵਾੜ ਜੋ ਕਰਦੇ, ਬਣੀ ਚੀਜ਼ ਨੂੰ ਕਦੇ ਨਾ ਜਰਦੇ। ਕੁਦਰਤ ਨਾਲ ਖਿਲਵਾੜ ਜੋ ਕਰਦੇ, ਬਣੀ ਚੀਜ਼ ਨੂੰ ਕਦੇ ਨਾ ਜਰਦੇ। ਜੀਵਨ ਵਸਤੂਆਂ ਬਣਾਈ ਜਾਂਦੇ, ਬਣੀਆਂ ਹੋਈਆਂ ਢਾਈ ਜਾਂਦੇ। ਜੀਵਨ ਵਸਤੂਆਂ ਬਣਾਈ ਜਾਂਦੇ, ਬਣੀਆਂ ਹੋਈਆਂ ਢਾਈ ਜਾਂਦੇ। ਪਾਣੀ ਦੀ ਫਿਰ ਲੱਗੂ ਲੜਾਈ, ਪਾਣੀ ਦੀ ਫਿਰ ਲੱਗੂ ਲੜਾਈ, ਹੋਣਗੇ ਸਾਰੇ ਤੰਗ। ਕੁਦਰਤ ਦਿਖਾਵੇ ਰੰਗ ਦੋਸਤਾ, ਕੁਦਰਤ ਦੇ ਨੇ ਰੰਗ। ਕੁਦਰਤ ਦਿਖਾਵੇ ਰੰਗ ਦੋਸਤਾ, ਕੁਦਰਤ ਦੇ ਨੇ ਰੰਗ। ਹਾਂਜੀ ਦੋਸਤੋ, ਇਹ ਰਚਨਾ ਕਿਵੇਂ ਲੱਗੀ? ਆਪਣੇ ਪਿਆਰ ਦਾ ਸਬੂਤ ਜ਼ਰੂਰ ਦਿਓ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।